ਆਏ ਆ। ਹਾਂਜੀ, ਹੁਣ ਗੁਰਦੁਆਰਾ ਸਾਹਿਬ ਤੋਂ ਤੁਰੇ ਆ ਆਪਣੇ। ਹਾਂਜੀ, ਆਜੋ, ਬਹਿ ਜਾਓ।
ਇੱਧਰ ਕੀ ਹੋ ਰਿਹਾ?
ਦੁੱਧ ਠੰਡਾ ਹੋ ਰਿਹਾ।
ਕਿਹਦੇ ਲਈ? ਮਨਰੂਪ ਲਈ? ਓ ਅੱਛਾ।
ਮਨਰੂਪ ਗਈ ਨਾਲ।
ਨਹੀਂ,
ਅੱਜ ਪਹਿਲੀ ਵਾਰ ਚਾਹ ਦੀ ਜ਼ਿੰਮੇਵਾਰੀ ਸੀਪੇ ਭਾਜੀ ਨੇ ਦੇ ਦਿੱਤੀ ਆ। ਅਸੀਂ ਸੁਖਨੀਤ ਨੂੰ ਬਹੁਤ ਮਿਸ ਕਰ ਰਹੇ ਆ। ਭਾਜੀ, ਗਲਤੀ ਆ ਤੁਹਾਡੀ, ਤੁਸੀਂ ਲੈ ਕੇ ਨਹੀਂ ਆਏ ਆਪਣੀ ਮੈਡਮ ਨੂੰ।
ਸੁਖਨੀਤ ਦੀਦੀ, ਮਿਸ you. ਦੇਖਦੇ ਹੁੰਦੇ ਹੋ?
ਤਾਂ ਹੋਰ, ਪਰ ਉਹਨੂੰ ਆਉਣਾ ਚਾਹੀਦਾ ਸੀ, ਉਦਾਂ ਉਹ ਹੁੰਦੀ ਆ, ਅੱਜ ਉਹ ਹੈ ਨਹੀਂ।
ਮੈਂ ਤਾਂ ਤੁਹਾਨੂੰ ਰਾਤ ਵੀ ਬਹੁਤ ਮਿਸ ਕੀਤਾ।
ਆਈ ਤਾਂ ਰੱਖ ਦਿੰਦੀ ਇਹਨੂੰ।
Wow, wow. Hello ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਸਾਰੇ। ਅੱਜ ਕੀ ਆ?
ਪ੍ਰਭਾਤ ਫੇਰੀ।
ਹਾਂ, ਅੱਛਾ।
ਮੰਮਾ, ਰੂਪ ਦੀਦੀ ਕਿੱਥੇ ਆ?
ਉਹ ਗਏ ਪ੍ਰਭਾਤ ਫੇਰੀ ਤੇ।
ਨਾਲ।
ਉਹ ਨਾਲ ਆਉਣਗੇ।
ਫੇਰੀ ਲੈ ਕੇ ਆਊਗੇ ਗੁਰਦੁਆਰਾ ਸਾਹਿਬ ਤੋਂ। ਸ਼ਬਦ ਪੜ੍ਹਨਾ ਆਉਂਦਾ ਕੋਈ?
ਚਲ ਜੈਕਾਰੇ ਛੱਡ ਦਿਓ ਫਿਰ।
ਜੈਕਾਰੇ ਛੱਡੋ ਫਿਰ। ਚਾਰ ਜਣੇ, ਚਾਰ ਜੈਕਾਰੇ ਛੱਡੋ, ਪੰਜਵਾਂ ਫਿਰ ਗੀਤੂ ਮਾਸੀ ਛੱਡੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ, ਹੋਟਲ ਚ ਆਈਆਂ।
ਬਾਬੇ ਬਹੁਤ ਕਾਹਲੇ ਪੈ ਜਾਂਦੇ ਨੇ।
ਦੀਦੀ ਆ ਜਾਓ। ਹਾਲੇ ਤੱਕ ਰਿਸ਼ਤਾ ਤੇ ਖੋਲ ਲਿਆ ਹੀ। ਚਲੋ ਆ ਗਈ। ਨਹੀਂ ਆਈ।
ਸਿੰਘ ਜੈਕਾਰੇ ਛੱਡ ਗੁਜਰੀ ਦਾ ਲਾਲ, ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ, ਅਨੰਦਪੁਰ ਹੋਲਾ ਗੁਜਰੀ ਦਾ ਲਾਲ, ਹੋਲਾ ਖੇਲੇ ਖੇਲੇ ਜੀ ਮਾਤਾ ਗੁਜਰੀ ਦਾ ਲਾਲ, ਹੋਲਾ ਖੇਲੇ ਖੇਲੇ ਜੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ ਹੋਲਾ ਜੀ ਖੇਲੇ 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 ਗੁਜਰੀ ਦਾ ਲਾਲ। ਬੋਲੇ ਸੋ ਨਿਹਾਲ।
ਤੇਰੇ ਦਰ ਤੇ ਖੜਾ ਪੁਕਾਰ ਕਰਦੀ, ਤੇਰੇ ਦਰ ਤੇ ਖੜੇ ਪੁਕਾਰ ਕਰਦੀ। ਤੇਰੇ ਦਰ ਤੇ ਖੜੇ ਪੁਕਾਰ ਕਰਦੀ, ਤੇਰੇ ਦਰ ਤੇ ਖੜੇ ਪੁਕਾਰ ਕਰਦੀ। ਵਾਲਿਆ ਇੱਕ ਉਪਕਾਰ ਕਰਦੀ, ਵਾਲਿਆ ਇੱਕ ਉਪਕਾਰ ਕਰਦੀ। ਹੱਥ ਮੇਰਾ ਸਿਰ ਤੇ ਰੱਖ ਸਾਈਆਂ, ਹੱਥ ਮੇਰਾ ਸਿਰ ਤੇ ਰੱਖ ਸਾਈਆਂ। ਵਾਲਿਆ ਇੱਕ ਉਪਕਾਰ ਕਰਦੀ। ਵਾਲਿਆ ਇੱਕ ਉਪਕਾਰ ਕਰਦੀ, ਵਾਲਿਆ ਇੱਕ ਉਪਕਾਰ ਕਰਦੀ। ਜਿਵੇਂ ਤਾਰਿਆਂ ਦੀ ਸੈਦ ਖਾਨ ਤਾਈ, ਜਿਵੇਂ ਤਾਰਿਆਂ ਦੀ ਸੈਦ ਖਾਨ ਤਾਈ। ਤਿੱਖੀ ਨਜ਼ਰ ਦਾ ਮੇਰੇ ਤੇ ਵਾਰ ਕਰਦੀ, ਤਿੱਖੀ ਨਜ਼ਰ ਦਾ ਮੇਰੇ ਤੇ ਵਾਰ ਕਰਦੀ। ਤਿੱਖੀ ਨਜ਼ਰ ਦਾ ਮੇਰੇ ਤੇ ਵਾਰ ਕਰਦੀ, ਤਿੱਖੀ ਨਜ਼ਰ ਦਾ ਮੇਰੇ ਤੇ ਵਾਰ ਕਰਦੀ। ਵਾਲਿਆ ਇੱਕ ਉਪਕਾਰ ਕਰਦੀ, ਵਾਲਿਆ ਇੱਕ ਉਪਕਾਰ ਕਰਦੀ।
ਵਾਜਾਂ ਵਾਲੜਿਆ ਇੱਕ ਉਪਕਾਰ ਕਰ ਦੇ, ਵਾਜਾਂ ਵਾਲੜਿਆ ਇੱਕ ਉਪਕਾਰ ਕਰ ਦੇ। ਤੇਰੇ ਕਦਮਾਂ 'ਚ ਇੱਕ ਸਵਾਲ ਮੇਰਾ, ਤੇਰੇ ਕਦਮਾਂ 'ਚ ਇੱਕ ਸਵਾਲ ਮੇਰਾ। ਤੇਰੇ ਕਦਮਾਂ 'ਚ ਇੱਕ ਸਵਾਲ ਮੇਰਾ, ਤੇਰੇ ਕਦਮਾਂ 'ਚ ਇੱਕ ਸਵਾਲ ਮੇਰਾ। ਅੱਜ ਕਰ ਦੇ ਆਖਰੀ ਫੈਸਲਾ ਤੂੰ, ਅੱਜ ਕਰ ਦੇ ਆਖਰੀ ਫੈਸਲਾ ਤੂੰ। ਅੱਜ ਕਰ ਦੇ ਆਖਰੀ ਫੈਸਲਾ ਤੂੰ, ਅੱਜ ਕਰ ਦੇ ਆਖਰੀ ਫੈਸਲਾ ਤੂੰ। ਜੱਟ ਘੁੱਟ ਕੇ ਸੀਨੇ ਦੇ ਨਾਲ ਲਾ ਲੈ, ਜੱਟ ਘੁੱਟ ਕੇ ਸੀਨੇ ਦੇ ਨਾਲ ਲਾ ਲੈ। ਜੱਟ ਘੁੱਟ ਕੇ ਸੀਨੇ ਦੇ ਨਾਲ ਲਾ ਲੈ, ਜੱਟ ਘੁੱਟ ਕੇ ਸੀਨੇ ਦੇ ਨਾਲ ਲਾ ਲੈ। ਜਾਂ ਫਿਰ ਸਹਿਜ ਨੂੰ ਮੂਲੋਂ ਇਨਕਾਰ ਕਰ ਦੇ, ਜਾਂ ਫਿਰ ਸਹਿਜ ਨੂੰ ਮੂਲੋਂ ਇਨਕਾਰ ਕਰ ਦੇ। ਜਾਂ ਤਾਂ ਸਹਿਜ ਨੂੰ ਮੂਲੋਂ ਇਨਕਾਰ ਕਰ ਦੇ, ਜਾਂ ਤਾਂ ਸਹਿਜ ਨੂੰ ਮੂਲੋਂ ਇਨਕਾਰ ਕਰ ਦੇ।
ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਤਾਈਆਂ ਦਸਾਂ ਪਾਤਸ਼ਾਹੀਆਂ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਸ਼ਿੰਗਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰ ਇੰਦਰ ਸਿੰਘ ਚੱਕੀਆਂ ਤੱਪੀਆਂ, ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ। ਦੇ ਕੇ ਅਣਡਿੱਠ ਕੀਤਾ ਤਿਨਾਂ ਪਿਆਰਾ ਸਚਿਆਰਾਂ ਦੀ ਕਮਾਈ ਦੇ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ। ਉਬਲਦੀਆਂ ਦੇਗਾਂ ਵਿੱਚ ਬਾਲਿਆ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦੇ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾ ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ। ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਆਪ ਦੇ ਆਗਮਨ ਦੀਆਂ ਖੁਸ਼ੀਆਂ ਮਨਾਉਂਦੇ ਗੁਰੂ ਘਰ ਦੇ ਪ੍ਰੀਤਪਾਲ ਮਾਸਟਰ ਸੁਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਪ੍ਰਭਾਤ ਦੀਆਂ ਸੰਗਤਾਂ ਦੇ ਵਾਸਤੇ ਚਾਹ ਲੰਗਰ ਸੱਚੇ ਪਾਤਸ਼ਾਹ ਜੀ, ਪਕੌੜੇ ਲੰਗਰ ਦਾਤੇ ਹੋਣ, ਮਠਿਆਈ ਲੰਗਰ ਦਾਤੇ, ਤਿਆਰ ਦਾਤੇ ਪ੍ਰਵਾਨ ਹੋਣ। ਪ੍ਰਵਾਨ ਲੰਗਰ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਣ, ਲੰਗਰਾਂ ਨੂੰ ਵਾਧਾ ਕਰਨਾ ਸਤਿਗੁਰੂ ਕਿਰਪਾ ਕਰਨ।
ਉਧਰ ਰਹਿ ਗਿਆ। ਮੰਮਾ ਨੂੰ ਵੀ, ਤਾਈ ਨੂੰ ਮਿਲ ਗਿਆ। ਮੰਮਾ ਮਿਲ ਗਿਆ। ਪਿੱਛੇ ਆ।
ਆਹ ਦੇਖੋ, ਪਕੌੜੇ ਚੱਕ ਕੇ ਖਾਂਦੇ ਹੋਏ। ਜ਼ਿਆਦਾ ਭੁੱਖ ਲੱਗੀ ਆ ਇਹਨਾਂ ਨੂੰ।
ਬਹਿ ਲਓ ਅੰਦਰ ਜੀ।
ਉਹ ਨਹੀਂ ਬੁਲਾਓ, ਆਹ ਤਾਂ ਪਹਿਲਾਂ ਬੁਲਾਉਂਦੇ ਸੀ ਇੰਨੀ ਉੱਚੀ। ਚੱਲ ਫਤਿਹ ਬੋਲ।
ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ। ਪਟਨੇ ਚ ਚੰਨ ਚੜ੍ਹਿਆ, ਸਾਰੇ ਜੱਗ ਵਿੱਚ ਹੋਈ ਰੁਸ਼ਨਾਈ। ਪਟਨੇ।